ਕੀਤੀ। ਔਰ ਸਭ ਤੋਂ ਬੜੀ ਜਿਹੜੀ ਜ਼ਿੰਮੇਵਾਰੀ ਹੈ, ਉਹ ਪੋਲੀਟੀਕਲ ਕਲਾਸ ਦੀ ਹੈ, ਕਿਉਂਕਿ ਕਮਜ਼ੋਰ ਪੋਲੀਟੀਕਲ ਕਲਾਸ, ਚਾਹੇ ਪਾਰਟੀ ਕੋਈ ਹੋਵੇ, ਕਿਸੇ ਪਾਰਟੀ ਨੇ ਵੀ ਪੰਜਾਬ ਨਾਲ ਢਿੱਲ ਨਹੀਂ ਕੀਤੀ। ਆਪਣੇ ਪੰਜ ਸਾਲ ਦੇਖੇ, ਮੈਂ ਆਪਣੇ ਪੰਜ ਸਾਲ ਪੂਰੇ ਕਰਨੇ ਆ, ਮੇਰੇ ਪੰਜ ਸਾਲ ਨਿਕਲ ਜਾਣ, ਗਾਹਾਂ ਜੋ ਮਰਜ਼ੀ ਹੋਵੇ। ਐਵੇਂ ਥੋੜ੍ਹੇ ਤਿੰਨ ਸੌ ਕਰੋੜ ਦਾ ਕਰਜ਼ਾ ਚੜ੍ਹ ਗਿਆ, ਉਹਦਾ ਵਿਆਜ ਨਹੀਂ ਦੇ ਹੋ ਰਿਹਾ। ਔਰ ਇਹ ਕਿਸੇ ਇੱਕ ਪੋਲੀਟੀਕਲ ਪਾਰਟੀ ਨੇ ਥੋੜ੍ਹੇ ਕੀਤਾ, ਸਾਰਿਆਂ ਨੇ ਕੀਤਾ। ਜੇ ਪੰਜਾਬ ਦੀ ਕਾਨੂੰਨ ਵਿਵਸਥਾ ਅੱਸੀ ਦੇ ਦਹਾਕਿਆਂ 'ਚ ਖਰਾਬ ਹੋਈ ਹੈ, ਤਾਂ ਮੈਂ ਜ਼ਿੰਮੇਵਾਰੀ ਨਾਲ ਕਹਿੰਦਾ ਕਿ ਬਹੁਤ ਸਾਰੇ ਲੋਕ ਕਾਂਗਰਸ ਦੇ ਅੰਦਰ ਬੈਠੇ ਤੇ ਉਹ ਜ਼ਿੰਮੇਵਾਰ ਸੀ, ਨਹੀਂ ਇਹ ਪੰਜਾਬ ਨੂੰ ਅੱਗ ਨਾ ਲੱਗਦੀ। ਲੇਕਿਨ ਕਹੇ ਕੌਣ? ਕਹਿ ਨਹੀਂ ਸਕਦੇ। ਕਹਿੰਦੇ ਕਿਉਂ ਨਹੀਂ? ਆਪਾਂ ਸਵਾਰਥੀ ਹੈ। ਸੋ ਮੈਂ ਗੱਲ ਨੂੰ ਨੇੜੇ ਲਿਆਉਣ ਵਾਸਤੇ ਆਪਣੀ ਗੱਲ ਕਰਦਾ ਕਿ ਭਰਾਓ, ਕਹਿੰਦੇ ਨੇ ਕਿ ਇੱਥੇ ਇੱਕ ਹਜ਼ਾਰ ਸਾਲ ਬਾਹਰ ਦਾ ਰਾਜ ਰਿਹਾ, ਅਸੀਂ ਤਾਂ ਕਮਜ਼ੋਰ ਹੋ ਗਏ। ਇੱਥੇ ਅੰਗਰੇਜ਼ ਆ ਗਿਆ, ਅਸੀਂ ਤਾਂ ਕਮਜ਼ੋਰ ਹੋ ਗਏ। ਅੰਗਰੇਜ਼ ਆਉਣ ਨਾਲ ਕਮਜ਼ੋਰ ਨਹੀਂ ਹੋਏ, ਬਾਹਰ ਦੇ ਲੋਕਾਂ ਦੇ ਆਉਣ ਨਾਲ ਕਮਜ਼ੋਰ ਨਹੀਂ ਹੋਏ। ਮੇਰਾ ਇਹ ਮੰਨਣਾ ਔਰ ਕਹਿਣਾ ਹੈ, ਉਹ ਆਏ ਤਾਂ ਜਦ ਅਸੀਂ ਕਮਜ਼ੋਰ ਹੋ ਚੁੱਕੇ ਤੇ, ਨਹੀਂ ਉਹ ਆਉਂਦੇ ਨਾ। ਇਨਵੇਡਰ ਦੀ ਕੀ ਤਾਕਤ ਸੀ ਹਿੰਦੁਸਤਾਨ ਚ ਆ ਜਾਂਦਾ ਜੇ ਅਸੀਂ ਤਕੜੇ ਹੁੰਦੇ? ਇਹਨਾਂ ਦੀ ਕੀ ਤਾਕਤ ਸੀ ਅੰਗਰੇਜ਼ਾਂ ਦੀ ਹਿੰਦੁਸਤਾਨ ਚ ਆ ਜਾਂਦੀ ਜੇ ਅਸੀਂ ਤਕੜੇ ਹੋ ਜਾਂਦੇ? ਅਸੀਂ ਤਕੜੇ ਨਹੀਂ ਸੀ, ਸਾਡੇ ਅੰਦਰ ਕਮਜ਼ੋਰੀਆਂ ਪੈਦਾ ਹੋ ਚੁੱਕੀਆਂ ਸੀ। ਇਹ ਗੱਲ ਬੜੀ ਡਿਟੇਲ ਨਾਲ ਵਿਵੇਕਾਨੰਦ ਨੇ ਕਹੀ ਹੈ। ਉਹਨਾਂ ਨੇ ਬੜਾ ਵਿਸਥਾਰ ਦਿੱਤਾ ਇਸ ਚੀਜ਼ ਨੂੰ ਕਿ ਭਾਈ, ਇਹ ਗੱਲ ਵਾਜਪਾਈ ਸਾਹਿਬ ਨੇ ਵੀ ਇੱਕ ਦਫਾ ਕਹੀ ਸੀ ਕਿ ਜਿਸ ਮੁਲਕ ਦੀ ਆਬਾਦੀ ਚੋਂ ਇੱਕ ਪਰਸੈਂਟ ਆਬਾਦੀ ਮਾਰਸ਼ਲ ਨਾਨ ਮਾਰਸ਼ਲ ਦੇ ਪ੍ਰਿੰਸੀਪਲ ਤੇ ਇਨਵੇਡਰ ਨਾਲ ਲੜਦੀ ਹੋਵੇ ਤੇ ਤਿੰਨ ਹਿੱਸੇ ਖੜ ਕੇ ਦੇਖਦੇ ਹੋਣ ਕਿ ਜਿੱਤਣਾ ਕਿਹਨੇ ਹੈ, ਜਿਹੜਾ ਜਿੱਤ ਗਿਆ ਉਹਨੂੰ ਵਧਾਈ ਦੇ ਦੇਣੀ ਹੈ, ਉੱਥੇ ਭਲਾ ਕਿਵੇਂ ਹੋ ਸਕਦਾ? ਉੱਥੇ ਮੁਲਕ ਦੀਆਂ ਸਰਹੱਦਾਂ ਦੀ ਰਾਖੀ ਕਿੱਦਾਂ ਹੋ ਸਕਦੀ ਹੈ? ਦੋ ਚੀਜ਼ਾਂ ਹੈ। ਪਹਿਲੀ, ਕੋਈ ਦੂਸਰੀ ਗੱਲ ਨਹੀਂ ਕਿ ਇੱਥੋਂ ਦੀ ਜਿਹੜੀ ਸਿਵਲਾਈਜੇਸ਼ਨ ਹੈ, ਉਹ ਬਿਹਤਰੀਨ ਸਿਵਲਾਈਜੇਸ਼ਨ ਥੀ ਔਰ ਅੱਜ ਵੀ ਹੈ। ਲੇਕਿਨ ਦੂਜੀ ਗੱਲ ਮੰਨਣੀ ਪਏਗੀ ਕਿ ਇੱਥੋਂ ਦਾ ਸੋਸ਼ਲ ਆਰਡਰ ਖਰਾਬ ਹੋ ਗਿਆ ਸੀ। ਜਿਹੜਾ ਸੋਸ਼ਲ ਆਰਡਰ ਖਰਾਬ ਹੋਇਆ, ਉਹਨੇ ਸਭ ਤੋਂ ਵੱਡਾ ਨੁਕਸਾਨ ਕੀਤਾ ਸਾਡਾ। ਮੈਂ ਹਿੰਦੂ ਧਰਮ ਦੀ ਗੱਲ ਕਰਦੇ, ਇੱਥੇ ਗੱਲ ਚੱਲੀ ਹੈ ਥੋੜ੍ਹੀ ਜਿਹੀ। ਹਿੰਦੂ ਧਰਮ ਨਹੀਂ, ਮੈਂ ਬੈਂਸ ਸਾਹਿਬ ਨਾਲ ਸੌ ਪਰਸੈਂਟ ਸਹਿਮਤ ਹਾਂ। ਧਰਮ ਵੈਦਿਕ ਆ, ਹਿੰਦੂ ਧਰਮ ਨਹੀਂ ਤਾਂ ਐਵੇਂ ਨਾਂ ਚੱਲ ਪਿਆ। ਉਹ ਉਹ ਵੱਖਰੀ ਕਹਾਣੀ ਹੈ ਜੋ ਉਹਦੇ ਤੇ ਗੱਲ ਕਰਾਂਗੇ। ਕੋਈ ਹਿੰਦੂ ਧਰਮ ਨਹੀਂ, ਵੈਦਿਕ ਧਰਮ ਹੈ। ਜੇ ਵੈਦਿਕ ਧਰਮ ਦੀ ਗੱਲ ਕਰੀਏ ਤਾਂ ਦੁਨੀਆ ਦੇ ਵਿੱਚ ਜੋ ਮਨੁੱਖਤਾ ਦੀ ਗੱਲ ਵੈਦਿਕ ਧਰਮ ਨੇ ਕੀਤੀ, ਉਹ ਕਿਸੇ ਨੇ ਨਹੀਂ ਕੀਤੀ। ਜੋ ਮਨੁੱਖਤਾ ਦੀ ਬਿਹਤਰੀ ਦੀ ਗੱਲ ਕੀਤੀ ਹੈ, ਉਹ ਕਿਸੇ ਨੇ ਨਹੀਂ ਕੀਤੀ। ਵਾਸੁਦੇਵ ਕੁਟੁੰਬਕਮ, ਏਕਮ ਸਤ ਵਿਪਰਾ ਬਹੁਧਾ ਵਦੰਤੀ। ਬਹੁਤ ਸਾਰੇ ਐਸੀਆਂ ਚੀਜ਼ਾਂ ਹੈ ਜਿਹੜੀ ਹਿੰਦੂਇਜ਼ਮ ਦੀ ਬਿਊਟੀ ਹੈ। ਇਹ ਹਿੰਦੂਇਜ਼ਮ ਦੀ ਬਿਊਟੀ ਤੀ ਕਿ ਅੱਜ ਵੀ ਦੁਨੀਆ ਦਾ ਜਿਹੜਾ ਸਭ ਤੋਂ ਸੁੰਦਰ ਮੰਦਰ ਹੈ, ਉਹ ਇੰਡੋਨੇਸ਼ੀਆ ਨਾ, ਸੌਰੀ, ਇਹਦੇ 'ਚ ਹੈ, ਕੰਬੋਡੀਆ 'ਚ ਹੈ, ਪੰਜ ਸੌ ਏਕੜ 'ਚ।
ਜੈਨ ਧਰਮ ਦਾ ਸਭ ਤੋਂ ਬੜਾ ਜਿਹੜਾ ਟਿਕਾਣਾ ਹੈ, ਡੇਢ ਕਿਲੋਮੀਟਰ ਦੇ ਵਿੱਚ ਇੰਡੋਨੇਸ਼ੀਆ ਵਿੱਚ ਹੈ, ਉੱਥੋਂ ਤੱਕ ਪਹੁੰਚ ਗਏ। ਇੱਧਰ ਵਪਾਰ ਕਰਦੇ ਕਰਦੇ ਓਮਾਨ ਤੱਕ ਪਹੁੰਚ ਗਏ। ਸਾਡੇ ਵਪਾਰੀ ਕ੍ਰਾਈਸਟ ਦੇ ਆਉਣ ਤੋਂ ਪਹਿਲਾਂ ਜਿਹੜਾ ਵਪਾਰ ਹੁੰਦਾ ਸੀ ਹਿੰਦੁਸਤਾਨ ਦਾ, ਉਹ ਵਾਇਆ ਪੰਜਾਬ, ਵਾਇਆ ਦਰਰਾ ਖੈਬਰ, ਓਮਾਨ ਤੱਕ ਸਾਡੇ ਵਪਾਰੀ ਜਾਂਦੇ ਤੇ ਇਸ ਚੀਜ਼ ਦੀਆਂ ਉੱਥੇ ਨਿਸ਼ਾਨੀਆਂ ਹੈ ਤੇ ਪਿਛਲੇ ਸਮੇਂ 'ਚ ਮਿਲੀਆਂ। ਲੇਕਿਨ ਗੱਲ ਕਿੱਥੋਂ ਵਿਗੜੀ? ਬਿਹਤਰੀਨ ਥਾ, ਪਰ ਜਿੰਨੀ ਗਰੀਬ ਦੀ ਸੰਘੀ ਹਿੰਦੂ ਧਰਮ ਨੇ ਘੁੱਟੀ ਹੈ, ਇੰਨੀ ਕਿਸੇ ਨੇ ਨਹੀਂ ਘੁੱਟੀ। ਜਿੰਨਾ ਗਰੀਬ ਦਾ ਖੂਨ ਹਿੰਦੂ ਧਰਮ ਨੇ ਪੀਤਾ ਹੈ, ਇੰਨਾ ਕਿਸੇ ਨੇ ਨਹੀਂ ਪੀਤਾ। ਜਿੰਨਾ ਗਰੀਬ ਨੂੰ ਪਰੇਸ਼ਾਨ ਹਿੰਦੂ ਧਰਮ ਨੇ ਕੀਤਾ, ਇੰਨਾ ਕਿਸੇ ਨੇ ਨਹੀਂ ਕੀਤਾ। ਇਹ ਅਨਟੱਚੇਬਿਲਟੀ ਕਿੱਥੋਂ ਆ ਗਈ ਹੈ? ਤੁਸੀਂ ਇਨਸਾਨ ਦੇ ਛੂਹਣ ਨਾਲ ਕਹਿ ਦਿੰਦੇ ਅਸੀਂ ਪਵਿੱਤਰ ਹੋ ਗਏ। ਇਹ ਸਾਰਾ ਕੁਝ ਤੁਹਾਡੀ ਰਸੋਈ 'ਚ ਆ ਗਿਆ। ਤੁਹਾਡੀ ਡਿਸਕਸ਼ਨ ਇਸੇ ਗੱਲ ਪਰ ਚੱਲੀ ਜਾਏ ਕਈ ਕਈ ਘੰਟੇ ਕਿ ਪਾਣੀ ਸੱਜੇ ਹੱਥ ਨਾਲ ਪੀਣਾ ਕਿ ਖੱਬੇ ਹੱਥ ਨਾਲ ਪੀਣਾ। ਤੁਹਾਡੀ ਡਿਸਕਸ਼ਨ ਇਸੇ ਗੱਲ 'ਚ ਚੱਲੀ ਜਾਏ ਕਿ ਬੋਦੀ ਸੈਂਟਰ 'ਚ ਚਾਹੀਦੀ ਆ, ਬੋਦੀ ਪਿਛਲੇ ਪਾਸੇ ਚਾਹੀਦੀ ਆ। ਤੁਹਾਡੀ ਡਿਸਕਸ਼ਨ ਇਸੇ ਗੱਲ 'ਚ ਚੱਲੀ ਜਾਏ ਕਿ ਕਿਹੜੀ ਚੀਜ਼ ਪਵਿੱਤਰ ਹੈ, ਕਿਹੜੀ ਚੀਜ਼ ਪਵਿੱਤਰ ਰਹੀ ਹੈ। ਉਹ ਜਿਹੜੀ ਸੋਚ ਹੈ, ਉਹ ਜਿਹੜੀ ਫਿਲਾਸਫੀ ਹੈ, ਉਹ ਕਿੰਨਾ ਕੁ ਚਿਰ ਚੱਲੂਗੀ? ਇਹ ਵੀ ਤਾਂ ਗੱਲ ਮੰਨੀ ਹੋਈ ਹੈ ਕਿ ਦੁਨੀਆ 'ਚ ਉਹੀ ਬਿਹਤਰੀਨ ਪਾਲਿਸੀ ਰਹੀ ਹੈ, ਉਹੀ ਫਿਲਾਸਫੀ ਰਹੀ ਹੈ ਜਿਹਨੇ ਇਨਕਲੂਸਿਵਨੈਸ ਦੀ ਗੱਲ ਕੀਤੀ ਕੀਤੀ ਹੈ ਔਰ ਜਿਹਨੇ ਐਕਸਕਲੂਸਿਵਨੈਸ ਦੀ ਗੱਲ ਨਹੀਂ ਕੀਤੀ। ਹਿੰਦੂ ਧਰਮ ਦੇ ਅੰਦਰ ਹੌਲੀ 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 ਇਨਕਲੂਸਿਵਨੈਸ ਜਿਹੜੀ ਹੈ, ਉਹ ਇਨਹੈਰੈਂਟ ਕੈਰੈਕਟਰ ਬਣ ਗਿਆ ਔਰ ਬਾਕੀ ਸਾਰਾ ਜਿਹੜਾ ਐਕਸਕਲੂਸਿਵਨੈਸ ਸੀ, ਉਹਨੂੰ ਵੀ ਪਰੇ ਕਰੋ, ਉਹਨੂੰ ਵੀ ਪਰੇ ਕਰੋ, ਉਹਨੂੰ ਵੀ ਪਰੇ ਕਰੋ। ਉਹਦੇ ਨਾਲ ਕਮਜ਼ੋਰੀ ਆ ਗਈ। ਜਦ ਸਾਡੇ ਚ ਇੰਨੀ ਕਮਜ਼ੋਰੀ ਆਈ, ਫਿਰ ਭਾਈ ਮੁਗਲ ਵੀ ਆ ਗਿਆ, ਇਨਵੇਡਰ ਵੀ ਆ ਗਿਆ। ਜਿੱਦਣ ਦਾਅ ਲੱਗਿਆ, ਉਦਣ ਅੰਗਰੇਜ਼ ਵੀ ਆ ਗਿਆ। ਐਵੇਂ ਨਹੀਂ ਆਇਆ। ਹੁਣ ਮੈਂ ਆਪਣੀ ਗੱਲ ਤੇ ਆਉਣਾ ਹੈ, ਲੰਬੀ ਗੱਲ ਨਹੀਂ ਕਰਨੀ, ਸਿਰਫ ਪੰਜ ਮਿੰਟ ਲੈਣੇ ਆ। ਹੁਣ ਮਸਲਾ ਪੰਜਾਬ ਦਾ, ਮੈਂ ਬਿਲਕੁਲ ਸਹਿਮਤ ਹਾਂ ਸਿੱਧੂ ਸਾਹਿਬ ਨਾਲ ਕਿ ਪ੍ਰਾਈਡ ਹੋਣਾ ਚਾਹੀਦਾ। ਅਸੀਂ ਪੰਜਾਬੀ ਹਾਂ, ਅਸੀਂ ਬਿਹਤਰੀਨ ਨਸਲ ਹੈ, ਅਸੀਂ ਬਿਹਤਰੀਨ ਨਸਲ ਹੈ, ਸਾਡਾ ਜੀਨ ਜਿਹੜਾ ਉਹ ਬਿਹਤਰੀਨ ਹੈ, ਉਹਦਾ ਕੋਈ ਮੁਕਾਬਲਾ ਨਹੀਂ। ਅਸੀਂ ਅੱਛੇ ਕਿਸਾਨ ਹੈ, ਅਸੀਂ ਅੱਛੇ ਜਵਾਨ ਹੈ, ਅਸੀਂ ਅੱਛੇ ਵਪਾਰੀ ਹੈ। ਜੇ ਸਾਡਾ ਜੀਨ ਥਾ, ਇਹ ਜੀਨ ਦੀ ਵਜ੍ਹਾ ਹੈ ਕਿ ਅੱਜ ਸਾਰੀ ਦੁਨੀਆ ਦੇ ਮੁਲਕਾਂ 'ਚ ਨਿਸ਼ਾਨ ਸਾਹਿਬ ਝੂਲਦੇ ਆ। ਇਹ ਜੀਨ ਦੀ ਵਜ੍ਹਾ ਹੈ ਕਿ ਯਾਰੋ, ਤੁਸੀਂ ਕਿਸੇ ਕੰਟਰੀ ਚਲੇ ਜਾਓ, ਜਿੱਥੇ ਕੋਈ ਨਹੀਂ ਪੁੱਜਿਆ, ਉੱਥੇ ਪੰਜਾਬੀ ਪੁੱਜ ਗਿਆ। ਤੁਸੀਂ ਵੀ ਸਾਰੇ ਜਾਣਦੇ ਆ। ਆ ਪਿਛਲੇ ਸਾਲ ਮੈਂ ਸਵਿਟਜ਼ਰਲੈਂਡ ਚਲਾ ਗਿਆ, ਇੱਕ ਐਸੀ ਜਗ੍ਹਾ ਚਲਾ ਗਿਆ, ਕਹਿੰਦੇ ਇੱਥੇ ਪੰਜਾਬੀ ਰਹਿੰਦਾ ਹੈ, ਕੋਈ ਵੀ ਨਹੀਂ ਆਲੇ ਦੁਆਲੇ।
ਨੇੜੇ ਤੇੜੇ ਕੋਈ ਨਹੀਂ। ਮੈਂ ਉਹਨਾਂ ਕੋਲ ਗਿਆ, ਗੱਲ ਗੁੱਲ ਕੀਤੀ, ਮੈਂ ਕਿਹਾ ਬਈ ਤੁਸੀਂ ਇੱਥੇ ਕਿੱਥੇ ਪੁੱਜ ਗਏ, ਕੋਈ ਹੈ ਨਹੀਂ। ਕਹਿੰਦਾ ਜੀ ਮੇਰਾ ਚਾਚਾ ਆਇਆ ਤਾਂ। ਮੈਂ ਕਿਹਾ ਕਿੰਨਾ ਪੜ੍ਹਿਆ ਤਾਂ? ਕਹਿੰਦਾ ਜੀ ਅਨਪੜ੍ਹ ਹੈ। ਕਿੱਥੇ ਦੇ? ਕਹਿੰਦਾ ਰਾਜਪੁਰੇ ਦੇ। ਰਾਜਪੁਰੇ ਤੋਂ ਇੱਕ ਅਨਪੜ੍ਹ ਜੱਟ ਉੱਠ ਕੇ ਸਵਿਟਜ਼ਰਲੈਂਡ 'ਚ ਜਾ ਕੇ ਨਾ ਜ਼ਬਾਨ ਆਂਦੀ ਹੈ, ਨਾ ਕੱਪੜਾ ਪਾਉਣਾ ਆਉਂਦਾ, ਨਾ ਉਹਨਾਂ ਦੀ ਤਰ੍ਹਾਂ ਰਹਿਣਾ ਆਉਂਦਾ, ਨਾ ਉਹਨਾਂ ਦੀ ਤਰ੍ਹਾਂ ਖਾਣਾ ਆਉਂਦਾ, ਉੱਥੇ ਕਿੱਲਾ ਡੇਢ ਕਿੱਲਾ ਘੇਰ ਕੇ ਉੱਥੇ ਆਪਣਾ ਟਿਕਾਣਾ ਬਣਾ ਕੇ ਉੱਥੇ ਝੰਡਾ ਗੱਡ ਕੇ ਬੈਠਾ। ਇਹ ਪੰਜਾਬੀਆਂ ਦਾ ਜੀਨ ਹੈ, ਇਹ ਪੰਜਾਬੀਆਂ ਦੀ ਜੁਰਅਤ ਹੈ, ਇਹ ਉਹਨਾਂ ਦੀ ਜਿਹੜੀ ਮਾਈਗ੍ਰੇਟਰੀ ਕਰੈਕਟਰ ਹੈ ਕਿ ਅਸੀਂ ਕਿਤੇ ਵੀ ਜਾ ਕੇ ਆਪਣਾ ਰਹਿਣ ਬਸੇਰਾ ਵਸਾ ਕੇ ਅਸੀਂ ਆਬਾਦ ਹੋ ਸਕਦੇ ਹਾਂ। ਇੱਦਾਂ ਹੀ ਆਬਾਦ ਕੀਤਾ ਸੀ ਪਾਕਿਸਤਾਨ ਦੀਆਂ ਜਿਹੜੀਆਂ ਬਾਰਾਂ ਹੋਈਆਂ, ਇੱਦਾਂ ਹੀ ਸਾਰੀ ਤਰਾਈ ਆਬਾਦ ਕੀਤੀ, ਇੱਦਾਂ ਹੀ ਤਾਮਿਲਨਾਡੂ ਤੱਕ ਬੈਠੇ, ਅੱਜ ਵੀ ਬੈਠੇ। ਔਰ ਪੰਜਾਬ ਨਾਲੋਂ ਮੈਂ ਕਹਿ ਸਕਦਾ ਜਿਹੜੇ ਖੁਸ਼ਹਾਲ ਲੋਕ ਹੈ ਉਹ ਪੰਜਾਬ ਤੋਂ ਬਾਹਰ ਬੈਠੇ ਆ। ਤੁਸੀਂ ਵੀ ਜਾਂਦੇ, ਅਸੀਂ ਵੀ ਜਾਂਦੇ, ਰੋਜ਼ ਦੇਖਦੇ। ਇਹ ਪੰਜਾਬੀਆਂ ਦਾ ਜੀਨ ਹੈ। ਇੱਕ ਤਾਂ ਗੱਲ ਇਹ ਹੈ, ਪ੍ਰਾਈਡ ਦੇ ਨਾਲ ਨਾਲ ਫਾਲਸ ਪ੍ਰਾਈਡ ਹੈ ਜਿਹੜਾ ਸਾਨੂੰ ਉਹਨੇ ਮਾਰ ਲਿਆ। ਅਸੀਂ ਪੰਜਾਬੀ ਹੁੰਦੇ ਆ, ਉਹ ਪੰਜਾਬੀ ਤਾਂ ਹੁੰਨੇ ਆ, ਉਹ ਤਾਂ ਠੀਕ ਹੈ, ਪਰ ਕੋਈ ਅਚੀਵਮੈਂਟ ਵੀ ਦੱਸੋ, ਜ਼ਿੰਦਗੀ 'ਚ ਕੀਤਾ ਕਿਆ। ਅਸੀਂ ਉਹਨਾਂ ਦੀ ਔਲਾਦ ਹੈ ਜਿਨ੍ਹਾਂ ਨੇ ਬਾਰਾਂ ਦੇ ਜੰਗਲ ਆਬਾਦ ਕੀਤੇ। ਅਸੀਂ ਉਹਨਾਂ ਦੀ ਔਲਾਦ ਹੈ ਜਿਨ੍ਹਾਂ ਨੇ ਨਹਿਰਾਂ ਪੱਟੀਆਂ। ਅਸੀਂ ਉਹਨਾਂ ਦੀ ਔਲਾਦ ਹੈ ਜਿਨ੍ਹਾਂ ਨੇ ਫਸਟ ਵਰਲਡ ਵਾਰ ਜਾ ਕੇ ਯੂਰਪ 'ਚ ਲੜੀ। ਤੇ ਅਸੀਂ ਕੀ ਕਰਦੇ ਹਾਂ ਹੁਣ? ਅਸੀਂ ਤਾਂ ਆ ਯੂਪੀ ਬਿਹਾਰ ਦੀ ਲੇਬਰ ਆ ਗਈ, ਜਿਹਦੇ ਕੋਲ ਦਸ ਵੀਹ ਕਿੱਲੇ ਉਹ ਤਾਂ ਠੀਕ ਹੈ, ਜਿਹਦੇ ਕੋਲ ਪੰਜ ਕਿੱਲੇ ਉਹਨੇ ਵੀ ਲਿਆ ਕੇ ਬਿਠਾ ਲਏ, ਉਹ ਵੀ ਸਰਦਾਰ ਜੀ ਬਣ ਗਿਆ, ਉਹਨੇ ਵੀ ਕੰਮ ਛੱਡਤਾ। ਸਭ ਤੋਂ ਵੱਡੀ ਕਮਜ਼ੋਰੀ ਸਾਡੀ ਇਹ ਹੈ ਕਿ ਪੰਜਾਬੀਆਂ ਨੇ ਕੰਮ ਛੱਡਤਾ ਪੰਜਾਬ ਦੇ ਅੰਦਰ। ਇੱਕ ਤਾਂ ਕਾਰਨ ਇਹ, ਪਹਿਲਾ ਕਾਰਨ ਇਹ ਕਿ ਅਸੀਂ ਹੁਣ ਹੌਸਲਾ ਛੱਡ ਬੈਠੇ। ਹੌਸਲਾ ਕਿਆ ਛੱਡ ਬੈਠੇ? ਪੋਲੀਟੀਸ਼ੀਅਨ ਨੇ ਮੰਨ ਲਿਆ ਵੀ ਜੇ ਕਰਜ਼ਾ ਚੜ੍ਹਦਾ ਤਾਂ ਚੜ੍ਹੀ ਜਾਵੇ। ਕਿਸੇ ਮਾਈ ਦੇ ਲਾਲ ਨੇ, ਕਿਸੇ ਪੋਲੀਟੀਕਲ ਪਾਰਟੀ ਨੇ ਕਦੇ ਗੱਲ ਕੀਤੀ, ਚਾਹੇ ਅਕਾਲੀ ਹੈ ਚਾਹੇ ਕਾਂਗਰਸ ਹੈ, ਮੇਰੀ ਪਾਰਟੀ ਮੈਂ ਸਾਰੀ ਜ਼ਿੰਦਗੀ ਕਾਂਗਰਸ 'ਚ ਦਿੱਤੀ ਹੈ, ਕਦੇ ਕਿਸੇ ਨੇ ਗੱਲ ਕੀਤੀ ਵੀ ਅਸੀਂ ਇਸ ਕਰਜ਼ੇ ਦਾ ਇਲਾਜ ਕਰਾਂਗੇ, ਅਸੀਂ ਪੰਜਾਬ ਨੂੰ ਛੁਡਾਵਾਂਗੇ? ਇਹ ਏਜੰਡਾ ਹੀ ਨਹੀਂ ਹੈ। ਉਹ ਕਹਿੰਦੇ ਜੇ ਚੜ੍ਹਦਾ ਹੈ ਤੇ ਚੜ੍ਹੀ ਜਾਵੇ, ਮੁੰਡੇ ਬਾਹਰ ਜਾਂਦੇ ਜਾਈ ਜਾਣ, ਨਸ਼ਿਆਂ ਦੀ ਲੜਾਈ ਹੈ। ਇਹ ਜੇ ਵਿਲ ਹੋਵੇ ਸਰਕਾਰ ਦੀ ਤਾਂ ਕਿਹਦੀ ਤਾਕਤ ਹੈ ਕਿ ਇਹ ਨਸ਼ੇ ਇੱਦਾਂ ਰਹਿਣ? ਨਹੀਂ, ਵਿਲ ਨਹੀਂ ਹੈ। ਪਬਲਿਕ ਰਿਲੇਸ਼ਨ ਐਕਸਰਸਾਈਜ਼ ਹੁੰਦੀ ਹੈ ਵੀ ਗਏ ਕਿਤੇ ਫੋਟੋ ਸ਼ੋਟੋ ਖਿਚਾਈ, ਸ਼ਾਮ ਨੂੰ ਰੇਡੀਓ ਤੇ ਵੀ ਆ ਗਈ, ਟੈਲੀਵਿਜ਼ਨ ਤੇ ਵੀ ਆ ਗਈ, ਅਗਲੇ ਦਿਨ ਅਖਬਾਰ 'ਚ ਵੀ ਲੱਗ ਗਈ, ਸਾਡਾ ਸਰ ਗਿਆ, ਅਸੀਂ ਜੀ ਨਸ਼ਿਆਂ ਦੇ ਖਿਲਾਫ ਲੜਦੇ ਆ। ਲੜੀ ਸਾਰੇ ਜਾਂਦੇ, ਰਿਜ਼ਲਟ ਕੋਈ ਨਹੀਂ। ਰਿਜ਼ਲਟ ਕਿਉਂ ਨਹੀਂ ਹੈ? ਇਹਦਾ ਮਤਲਬ ਜਿਹੜੀ ਵਿਲ ਹੈ that is missing, ਉਹ ਹੈ ਨਹੀਂ, ਉਸ ਕਲਾਸ 'ਚ ਮਿਸਿੰਗ ਨਹੀਂ ਹੈ। ਪਹਿਲੀ ਤਾਂ ਗੱਲ ਇਹ ਹੈ ਵੀ ਅਸੀਂ ਇਹਨੂੰ ਹੋਣੀ ਮੰਨ ਲਿਆ ਜੋ ਅੱਜ ਹੋ ਰਿਹਾ।
ਹੁਣ ਮੈਂ ਇਹ ਕਹਿਣਾ ਚਾਹੁੰਦਾ ਹਾਂ ਵੀ ਇਹ ਤਾਂ ਠੀਕ ਹੈ, ਹਾਲਤ ਖਰਾਬ ਹੈ, ਇਹ ਤਾਂ ਸਾਰੇ ਹੀ ਜਾਣਦੇ ਆ, ਸਾਰੇ ਹੀ ਕਹਿੰਦੇ ਆ, ਅਖਬਾਰਾਂ 'ਚ ਵੀ ਆਉਂਦਾ, ਡਿਬੇਟ ਵੀ ਹੁੰਦੇ ਸਾਰੇ। ਕੀਤਾ ਕੀ ਜਾਵੇ, ਇਹਦਾ ਇਲਾਜ ਕੀ ਹੈ? ਕਿਸੇ ਨੇ ਬਾਹਰੋਂ ਨਹੀਂ ਆਣਾ, ਕਿਸੇ ਨੇ ਅਮਰੀਕਾ ਤੋਂ ਨਹੀਂ ਆਣਾ। ਸ਼ਹੀਦ ਆਜ਼ਮ ਭਗਤ ਸਿੰਘ ਨੇ ਦੁਬਾਰਾ ਜਨਮ ਨਹੀਂ ਲੈਣਾ, ਉਹਨੇ ਆਜ਼ਾਦ ਕਰਾਤਾ। ਇਹ ਜ਼ਿੰਮੇਵਾਰੀ ਅੱਜ ਦੇ ਪੰਜਾਬੀਆਂ ਦੀ ਹੈ। ਇਹ ਜਿਹੜੇ ਇੱਧਰ ਬੈਠੇ ਇਹਨਾਂ ਦੀ ਵੀ ਹੈ, ਜਿਹੜੇ ਤੁਸੀਂ ਬੈਠੇ ਤੁਹਾਡੀ ਵੀ ਹੈ। ਇਹ ਅੱਜ ਦੇ ਲੋਕਾਂ ਨੇ ਸੋਚਣਾ ਹੈ ਕਿ ਬਜ਼ੁਰਗ ਤਾਂ ਸਾਨੂੰ ਬਹੁਤ ਸੋਹਣਾ ਪੰਜਾਬ ਦੇ ਕੇ ਗਏ ਥੇ, ਸਾਡੇ ਲਈ ਯੂਨੀਵਰਸਿਟੀਆਂ ਵੀ ਬਣਾਏ, ਕਾਲਜ ਵੀ ਬਣਾਏ। ਜੇ ਯੂਨੀਵਰਸਿਟੀਆਂ ਕਾਲਜ ਨਾ ਹੁੰਦੇ, ਮੈਂ ਪੜ੍ਹ ਕੇ ਸ਼ਾਇਦ ਮੈਂ ਵੀ ਤੁਹਾਡੇ ਸਾਹਮਣੇ ਨਾ ਖੜਾ ਹੁੰਦਾ। ਇਹ ਸਾਰਾ ਕੁਝ ਉਹਨਾਂ ਦੀ ਦੇਣ ਹੈ ਜਿਹੜੀ ਪਹਿਲੀ ਪੀੜ੍ਹੀ ਆਜ਼ਾਦੀ ਤੋਂ ਬਾਅਦ ਆਈ ਸੀ, ਉਹਨਾਂ ਨੇ ਸਾਰਾ ਰੰਗਲਾ ਪੰਜਾਬ ਬਣਾ ਕੇ ਸਾਨੂੰ ਦਿੱਤਾ ਤੇ ਅਸੀਂ ਤੇ ਵਾਰਸ ਸੀਗੇ ਤੇ ਅਸੀਂ ਸਾਰਾ ਕੁਝ ਬਰਬਾਦ ਕਰਤਾ। ਅਸੀਂ ਦੇਖਿਆ ਹੀ ਨਹੀਂ ਮੁੜ ਕੇ। ਸਾਨੂੰ ਤਾਂ ਪੀਜੀਆਈ ਸੰਭਾਲਣੀ ਔਖੀ ਹੋਈ ਹੋਈ ਹੈ, ਬਣਾਣੀ ਕਿਹਨੇ ਹੈ? ਸਾਨੂੰ ਤਾਂ ਨਹਿਰਾਂ ਦੀ ਮੁਰੰਮਤ ਨਹੀਂ ਹੁੰਦੀ, ਸਾਤੇ ਨਵੀਆਂ ਕਿਹਨੇ ਬਣਾਣੀ ਹੈ? ਆ ਪਿੱਛੇ ਜੇ ਭਾਖੜੇ ਡੈਮ ਕੋਈ ਪ੍ਰੋਬਲਮ ਆ ਗਈ, ਇੰਜੀਨੀਅਰ ਵਿਦੇਸ਼ਾਂ ਤੋਂ ਲਿਆਂਦੇ ਚੱਕ ਕੇ, ਸਾਡੇ ਕੋਲ ਠੀਕ ਕਰਨ ਵਾਲਾ ਨਹੀਂ ਹੈਗਾ। ਸਾਡੀ ਤਾਂ ਹਾਲਤ ਇਹ ਹੈ। ਸੋ ਮੇਰਾ ਕਹਿਣ ਦਾ ਮਤਲਬ ਅਸੀਂ ਇਹਨੂੰ ਹੋਣੀ ਮੰਨ ਲਿਆ। ਪਹਿਲਾ ਕਦਮ ਇਹ ਹੈ ਵਿਨਾਇਕ ਜੀ, ਇੱਕ ਜ਼ੋਰਦਾਰ ਮੁਹਿੰਮ ਚਲਾਈ ਜਾਵੇ ਕਿ ਲੋਕਾਂ ਨੂੰ ਇਸ ਗੱਲ ਲਈ ਤਕੜੇ ਕੀਤਾ ਜਾਵੇ, ਲੋਕਾਂ ਨੂੰ ਜਾਗਰੂਕ ਕੀਤਾ ਜਾਏ ਕਿ ਇਟਸ ਡੂਏਬਲ, ਕੀਤਾ ਜਾ ਸਕਦਾ। ਅਸੀਂ ਪੰਜਾਬੀ ਹਾਂ, ਅਸੀਂ ਇਸ ਜ਼ਿੱਲਤ ਚੋਂ ਨਿਕਲਣਾ ਹੈ ਔਰ ਸਾਨੂੰ ਇਸ ਜ਼ਿੱਲਤ ਚੋਂ ਨਿਕਲਣ ਵਾਸਤੇ ਯਤਨ ਕਰਨਾ ਚਾਹੀਦਾ। ਔਰ ਦੂਜੀ ਮੇਰੀ ਪ੍ਰਾਰਥਨਾ ਇਹ ਹੈ, ਇਹਦੇ ਨਾਲ ਜੁੜੀ ਹੈ, ਉਹ ਇਹ ਕਰੇਗਾ ਉਹ ਜਿਹੜਾ ਜੁਰਤ ਕਰੇਗਾ। ਔਖਾ ਬੜਾ ਸੱਚ ਬੋਲਣਾ, ਕੋਈ ਨਹੀਂ ਬੋਲਦਾ। ਆ ਪਿੱਛੇ ਜੇ ਇੱਕ ਪੰਗਾ ਪੈ ਗਿਆ, ਦਸ ਕੁ ਦਿਨ ਹੋਏ, ਮੈਂ ਬੜੇ ਆਪਣੀ ਪਾਰਟੀ ਦੇ ਕਿਸੇ ਸੀਨੀਅਰ ਆਪਣੇ ਦੋਸਤ ਨਾਲ ਗੱਲ ਕੀਤੀ। ਮੈਂ ਕਿਹਾ ਯਾਰ ਆਹ ਗੱਲ, ਉਹ ਕਹਿੰਦਾ ਗੱਲ ਤਾਂ ਠੀਕ ਹੈ, ਵੋਟਾਂ ਬਹੁਤ ਖਰਾਬ ਹੋਣੀਆਂ। ਸੱਚੀ ਗੱਲ ਦੱਸਦਾ ਤੁਹਾਨੂੰ, ਕਹਿੰਦਾ ਯਾਰ ਗੱਲ ਤਾਂ ਠੀਕ, ਇਹ ਗੱਲ ਕਿਸੇ ਨੂੰ ਵੀ ਚੰਗੀ ਨਹੀਂ ਲੱਗਣੀ। ਦੋ ਕਿਸਮ ਦਾ ਸੈਂਟੀਮੈਂਟ ਹੈ ਪੰਜਾਬ 'ਚ, ਦੋਏ ਸੈਂਟੀਮੈਂਟ ਨੇ ਰਿਜੈਕਟ ਕਰ ਦੇਣੀ ਸਾਡੀ। ਅਸੀਂ ਦੇਖਦੇ ਕਿ ਸੈਂਟੀਮੈਂਟ ਲੋਕਾਂ 'ਚ ਜਾਂਦਾ ਕਿ ਨਹੀਂ ਜਾਂਦਾ, ਲੋਕੀ ਸੈਂਟੀਮੈਂਟ ਨੂੰ ਐਕਸੈਪਟ ਕਰਦੇ ਕਿ ਨਹੀਂ ਕਰਦੇ। ਜਦ ਤੱਕ ਇਹ ਗੱਲ ਰਹੇਗੀ ਉਦੋਂ ਤੱਕ ਗੱਲ ਬਣਨ ਵਾਲੀ ਨਹੀਂ ਹੈ। ਆਓ ਇਕੱਠੇ ਹੋ ਕੇ, ਤੁਸੀਂ ਜਿੱਥੇ ਬੁਲਾਓਗੇ ਆਵਾਂਗੇ, ਜਿੱਥੇ ਵੀ ਸੱਦੋਗੇ ਪਹੁੰਚਾਂਗੇ ਔਰ ਸੱਚ ਨੂੰ ਸੱਚ ਕਹਾਂਗੇ, ਸੱਚੀ ਗੱਲ ਤੁਹਾਡੇ ਸਾਹਮਣੇ ਰੱਖਾਂਗੇ ਤਾਂ ਕਿ ਲੋਕਾਂ ਦੇ ਵਿੱਚ ਸਹੀ ਗੱਲ ਜਾ ਸਕੇ। ਹੁਣ ਪ੍ਰੋਬਲਮ ਕਿੱਥੋਂ ਆਈ ਹੈ? ਆਜ਼ਾਦ ਭਾਰਤ ਦੇ ਵਿੱਚ ਦੋ ਵੱਡੀਆਂ ਘਟਨਾਵਾਂ ਇਸ ਦੇਸ਼ ਵਿੱਚ ਹੋਈਆਂ ਜਿਹਨੇ ਝੰਜੋੜ ਕੇ ਰੱਖਤਾ, ਇੱਕ ਮੰਡਲ ਦੀ, ਇੱਕ ਕਮੰਡਲ ਦੀ। ਪਹਿਲੀ ਜਿਹੜੀ ਘਟਨਾ ਸੀ ਉਹ ਇਹਨਾਂ ਦੀ ਸੀ, ਆ ਜਿਹੜੀ ਅਡਵਾਨੀ ਜੀ ਨੇ ਜਿਹੜੀ ਰਥ ਯਾਤਰਾ ਕੱਢੀ ਸੀ। ਉਸ ਰਥ ਯਾਤਰਾ ਨੇ ਹਿੰਦੁਸਤਾਨ ਦੀ ਧਰਤੀ ਤੇ ਆਈਡੈਂਟੀਟੀ ਪੋਲਿਟਿਕਸ ਦਾ ਆਗਾਜ਼ ਕੀਤਾ। ਇਹ ਉੱਥੋਂ ਵੰਡੇ ਗਏ, ਧਰਮਾਂ ਦੇ ਨਾਂ ਤੇ ਲੋਕ ਵੰਡੇ ਗਏ ਔਰ ਇੰਨੇ ਵੰਡੇ ਗਏ। ਮੈਨੂੰ ਤਾਂ ਈਸਟਰਨ ਸਟੇਟਸ 'ਚ ਵੀ ਆਪਣੀ ਪਾਰਟੀ ਲਈ ਕੰਮ ਕਰਨ ਦਾ ਮੌਕਾ ਮਿਲਿਆ, ਬਿਹਾਰ 'ਚ ਵੀ ਕੰਮ ਕੀਤਾ, ਉੜੀਸਾ 'ਚ ਵੀ ਕੰਮ ਕੀਤਾ, ਅਸਾਮ 'ਚ ਵੀ ਕੰਮ ਕੀਤਾ, ਬੰਗਾਲ 'ਚ ਵੀ ਕੰਮ ਕੀਤਾ, ਸਾਰੇ ਕੰਮ ਕੀਤਾ ਕਿ ਕੋਈ ਆ ਕੇ ਇਹ ਨਹੀਂ ਕਹਿੰਦਾ ਮੈਂ ਸਕਰੀਨਿੰਗ ਕਮੇਟੀ ਦਾ ਚੇਅਰਮੈਨ ਰਿਹਾ। ਕਦੇ ਕਿਸੇ ਨੇ ਨਹੀਂ ਗੱਲ ਕੀਤੀ ਵੀ ਮੇਰੇ 'ਚ ਆਹ ਮੈਰਿਟ ਹੈ, ਮੈਨੂੰ ਇਸ ਕਰਕੇ ਟਿਕਟ ਦੇ ਦਿਓ। ਉਹ ਕਹੂਗਾ ਜਾਟ ਇਤਨਾ ਹੈ, ਕਸ਼ਤਰੀਆ ਇਤਨਾ ਹੈ, ਠਾਕੁਰ ਇਤਨਾ ਹੈ, ਬ੍ਰਾਹਮਣ ਇਤਨਾ, ਬਈ ਸਬਸੇ ਜ਼ਿਆਦਾ ਹਮ ਹੈ, ਇਹ ਹਮਾਰਾ ਹੱਕ ਬਣਤਾ ਹੈ।
ਇਹ ਜਿਹੜਾ ਆਈਡੈਂਟੀਟੀ ਪੋਲਿਟਿਕਸ ਜਿਹੜੀ ਮੁਲਕ 'ਚ ਇੰਟਰੋਡਿਊਸ ਹੋ ਗਈ, ਇਹਨੇ ਬੜਾ ਸਤਿਆਨਾਸ਼ ਕੀਤਾ ਹੈ, ਲੋਕਾਂ 'ਚ ਲੀਰੋ ਲੀਰ ਕਰਤੇ ਲੋਕ। ਔਰ ਇਹ ਧਰਮ ਦੇ ਨਾਂ ਤੇ ਹਿੰਦੁਸਤਾਨ 'ਚ ਕਦੇ ਲੜਾਈ ਨਹੀਂ ਹੋਈ, ਧਰਮ ਦੇ ਨਾਂ ਤੇ ਕਦੇ ਨਹੀਂ। ਹਿਸਟੋਰੀਅਨ ਹੈ ਇਹ ਸਿੱਧੂ ਸਾਹਿਬ ਤਾਂ, ਮੈਂ ਤਾਂ ਹਿਸਟਰੀ ਦਾ ਸਟੂਡੈਂਟ ਨਹੀਂ ਰਿਹਾ, ਪਰ ਜਿੰਨਾ ਕੁ ਮੈਨੂੰ ਪਤਾ, ਬਹੁਤ ਵੱਡੀ ਲੜਾਈ ਹਲਦੀ ਘਾਟੀ ਦੀ ਹੋਈ ਸੀ ਮਹਾਰਾਣਾ ਪ੍ਰਤਾਪ ਤੇ ਅਕਬਰ ਦੀ। ਤੇ ਲੇਕਿਨ ਸੁੰਦਰਤਾ ਉਹਦੀ ਇਹ ਸੀ ਕਿ ਅਕਬਰ ਦੀਆਂ ਫੌਜਾਂ ਦਾ ਜਿਹੜਾ ਸਭ ਤੋਂ ਵੱਡਾ ਸਰਦਾਰ ਸੀ, ਉਹ ਇੱਕ ਰਾਜਪੂਤ ਸੀ, ਰਾਜਾ ਮਾਨ ਸਿੰਘ, ਤੇ ਮਹਾਰਾਣਾ ਪ੍ਰਤਾਪ ਦੀਆਂ ਫੌਜਾਂ ਦਾ ਜਿਹੜਾ ਸਰਦਾਰ ਸੀ, ਉਹ ਇੱਕ ਮੁਸਲਮਾਨ ਸੀ, ਹਕੀਮ ਖਾਨ ਸੂਰ। ਤੇ ਲੜਾਈ ਹੋ ਰਹੀ ਹਿੰਦੁਸਤਾਨ ਦੇ ਬਾਦਸ਼ਾਹ ਅਕਬਰ ਦੀ ਤੇ ਮਹਾਰਾਣਾ ਪ੍ਰਤਾਪ ਦੀ। ਧਰਮ ਕਿੱਥੇ ਸੀ? ਲੜਾਈ ਇੱਥੇ ਪਾਣੀਪਤ ਦੇ ਮੈਦਾਨ 'ਚ ਬਾਬਰ ਦੀ ਤੇ ਇਬਰਾਹਿਮ ਲੋਧੀ ਦੀ ਹੁੰਦੀ ਹੈ। ਬਾਬਰ ਇੱਕ ਮੁਸਲਿਮ ਸੀ, ਬਾਹਰੋਂ ਆਇਆ ਸੀ, ਤੇ ਜਿਸ ਵੇਲੇ ਇੱਥੇ ਟੱਕਰਾ ਹੁੰਦਾ ਤੇ ਇਬਰਾਹਿਮ ਲੋਧੀ ਦੀਆਂ ਤੋਪਾਂ ਦਾ ਜਿਹੜਾ ਸਭ ਤੋਂ ਬੜਾ ਇੰਚਾਰਜ ਸੀ, ਉਹ ਰਾਜਾ ਬਿਕਰਮਾਦਿੱਤਿਆ, ਇੱਥੇ ਦਾ ਗਵਾਲੀਅਰ ਦਾ ਰਾਜਾ ਸੀ, ਉਹ ਇੱਕ ਰਾਜਪੂਤ ਰਾਜਾ ਸੀ। ਇਸੇ ਤਰੀਕੇ ਕਿਹਾ ਜਾਂਦਾ ਹੈ ਕਿ ਜਿਸ ਵੇਲੇ ਇਹ ਮਹਿਮੂਦ ਗਜਨਵੀ ਹਿੰਦੁਸਤਾਨ ਚ ਆਉਂਦਾ ਸੀ ਤੇ ਇਹਦੇ ਜਿਹੜੇ ਫੌਜੀ ਜਰਨੈਲ ਸੀ, ਉਹ ਮੁਸਲਿਮ ਹੁੰਦੇ ਸੀ। ਜਿਸ ਵੇਲੇ ਪਰਲੇ ਪਾਸੇ ਨੂੰ ਲੁੱਟਣ ਜਾਂਦਾ ਸੀ ਤੇ ਇਹਦਾ ਇੱਕ ਫੌਜੀ ਜਰਨੈਲ ਤਰਲੋਕਨਾਥ ਨਾਂ ਦਾ ਇੱਕ ਹਿੰਦੂ ਸੀ, ਹਿੰਦੁਸਤਾਨੀ ਸੀ। ਤੇ ਲੁਟੇਰਾ ਤਾਂ ਲੁਟੇਰਾ ਹੁੰਦਾ, ਲੁਟੇਰੇ ਦੀ ਨਾ ਕੋਈ ਜਾਤ ਹੁੰਦੀ, ਨਾ ਕੋਈ ਧਰਮ ਹੁੰਦਾ। ਇਸ ਮੁਲਕ 'ਚ ਜਾਤ ਤੇ ਧਰਮ ਦੀ ਕਦੇ ਲੜਾਈ ਰਹੀ ਨਹੀਂ, ਬਲਕਿ ਇਹ ਮੁਲਕ ਲੋਕਾਂ ਨੂੰ ਪਨਾਹ ਦਿੰਦਾ ਰਿਹਾ। ਜੇ ਵਹਾਬੀਆਂ ਨੂੰ ਦਿੱਕਤ ਆਈ, ਉਹ ਵੀ ਹਿੰਦੁਸਤਾਨ 'ਚ ਆਏ। ਜੇ ਤਿੱਬਤ ਇਹਨਾਂ ਨੂੰ ਦਲਾਈ ਲਾਮਾ ਉਹਨਾਂ ਨੂੰ ਦਿੱਕਤ ਆਈ, ਇਹ ਵੀ ਇੱਥੇ ਹਿੰਦੁਸਤਾਨ 'ਚ ਭੱਜ ਕੇ ਆਏ। ਜਿਸ ਮੁਲਕ ਦੇ ਲੋਕਾਂ ਨੂੰ ਵੀ ਕਿਤੇ ਮੁਸ਼ਕਲ ਆਈ ਹੈ, ਪਾਰਸੀਆਂ ਨੂੰ ਮੁਸ਼ਕਲ ਆਈ ਹੈ, ਉਹ ਵੀ ਹਿੰਦੁਸਤਾਨ 'ਚ ਆਏ ਹੈ। ਔਰ ਤੁਸੀਂ ਸਾਰੇ ਵਾਕਫ ਹੋ ਕਿ ਕ੍ਰਿਸਚੀਅਨਿਟੀ ਯੂਰਪ 'ਚ ਬਾਅਦ 'ਚ ਗਈ ਹੈ, ਹਿੰਦੁਸਤਾਨ 'ਚ ਪਹਿਲਾਂ ਆ ਗਈ। ਸੰਨ ਚੁਰੰਜਾ ਦੇ ਵਿੱਚ ਹਿੰਦੁਸਤਾਨ 'ਚ ਪਹਿਲਾ ਜਿਹੜਾ ਕ੍ਰਿਸਚੀਅਨ ਮਿਸ਼ਨਰੀ ਸੀ, ਉਹ ਮਾਲਾਬਾਰ ਤੱਟ ਤੇ ਪਹੁੰਚ ਗਿਆ ਸੀ। ਇਸੇ ਢੰਗ ਨਾਲ ਇਸਲਾਮ ਦੀ ਜੇ ਗੱਲ ਕਰੀਏ ਤੇ ਪ੍ਰੋਫਟ ਮੁਹੰਮਦ ਦੇ ਜਿਉਂਦਿਆਂ ਜਿਉਂਦਿਆਂ ਉਹਨਾਂ ਦੀ ਜ਼ਿੰਦਗੀ 'ਚ, ਉਹ ਬੱਤੀ 'ਚ ਪੂਰੇ ਹੁੰਦੇ ਆ ਛੇ ਸੌ 'ਚ, ਤੇ ਛੇ ਸੌ ਅਠਾਈ 'ਚ ਹਿੰਦੁਸਤਾਨ 'ਚ ਪਹਿਲੀ ਮਸਜਿਦ ਬਣ ਚੁੱਕੀ ਸੀ। ਤੇ ਬਣਾਈ ਕਿਹਨੇ ਸੀ? ਕੇਰਲਾ ਦੇ ਇੱਕ ਹਿੰਦੂ ਰਾਜੇ ਨੇ, ਜਿਹੜਾ ਆਪ ਮੁਸਲਿਮ ਹੋ ਗਿਆ ਸੀ। ਤੁਸੀਂ ਸਾਰੇ ਜਾਣਦੇ, ਇੱਥੇ ਧਰਮ ਦੇ ਨਾਂ ਤੇ ਕਦੇ ਟਕਰਾਅ ਰਿਹਾ ਹੀ ਨਹੀਂ। ਤੇ ਹੁਣ ਗੱਲਾਂ ਹੀ ਧਰਮ ਦੀਆਂ ਹੁੰਦੀਆਂ। ਹੁਣ ਸਾਰੀ ਕਹਾਣੀ ਹੈ, ਜਿਹੜਾ ਤਾਣਾ ਬਾਣਾ ਹੈ, ਉਹ ਧਰਮ ਦੇ ਨਾਂ ਤੇ ਬੁਣਤਾ। ਪੰਜਾਬ ਤਾਂ ਸਾਡਾ ਗੁਰੂਆਂ ਦੀ ਧਰਤੀ ਹੈ। ਬਾਰ-ਬਾਰ ਇਹਨਾਂ ਨੇ ਕੀਤੀ ਹੈ, ਸਾਰਿਆਂ ਨੇ ਗੱਲ ਬੈਂਸ ਸਾਹਿਬ ਨੇ ਬੜੀ ਡਿਟੇਲ ਨਾਲ ਕੀਤੀ। ਇੱਥੇ ਤਾਂ ਕਦੇ ਕੋਈ ਕੋਈ ਥਾਈ ਨਹੀਂ, ਕੋਈ ਨਾਂ ਨਿਸ਼ਾਨ ਕੋਈ ਥਾਈ ਨਹੀਂ। ਮੈਂ ਤੁਹਾਡੇ ਸਾਹਮਣੇ ਖੜਾ, ਕਲੀਨ ਸ਼ੇਵਨ ਹੈ, ਮੈਂ ਅਨੰਦਪੁਰ ਸਾਹਿਬ ਦਾ ਰਹਿਣ ਵਾਲਾ। ਸਾਡੇ ਪਰਿਵਾਰਾਂ ਦਾ ਗੁਰੂ ਘਰਾਂ ਨਾਲ ਗੁਰੂ ਮਹਾਰਾਜ ਦਸਮ ਪਾਤਸ਼ਾਹ ਤੋਂ ਵੀ ਪਹਿਲਾਂ ਦਾ ਸੰਬੰਧ ਹੈ।
ਪਰ ਮੈਨੂੰ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਸਾਡੇ ਪਰਿਵਾਰਾਂ ਦਾ ਉਸ ਜ਼ਮਾਨੇ ਤੋਂ ਮਿਲਟਰੀ ਦਾ ਕਰੈਕਟਰ ਹੈ। ਦਸਮ ਪਾਤਸ਼ਾਹ ਨਾਲ ਵੀ ਰਹੇ, ਮਹਾਰਾਜਾ ਰਣਜੀਤ ਸਿੰਘ ਨਾਲ ਵੀ ਰਹੇ, ਅੰਗਰੇਜ਼ ਦੀ ਸਿੱਖ ਰੈਜੀਮੈਂਟ 'ਚ ਵੀ ਰਹੇ, ਫੌਜੀ ਸਾਡਾ ਹੈਗਾ ਪਿਛੋਕੜ ਤੇ ਉਹਦੇ ਵਿੱਚ ਰਹੇ ਆ। ਤੇ ਸਾਡੇ ਖਾਨਦਾਨਾਂ 'ਚ ਪਰੰਪਰਾ ਸੀ ਕਿ ਇੱਕ ਆਦਮੀ ਗੁਰਸਿੱਖ ਹੁੰਦਾ ਸੀ। ਮੇਰੇ ਮਾਈ ਗ੍ਰੇਟ ਗ੍ਰੈਂਡਫਾਦਰ ਸਰਦਾਰ ਹਰਸਾ ਸਿੰਘ, ਹੀ ਵਾਜ਼ ਅੰਮ੍ਰਿਤਧਾਰੀ ਸਿੱਖ ਜੈਂਟਲਮੈਨ। ਅਸੀਂ ਗੁਰੂ ਮਹਾਰਾਜ ਤੋਂ ਅੰਮ੍ਰਿਤ ਛਕਿਆ, ਸਾਡੇ ਵੱਡੇ ਵਡੇਰਿਆਂ ਨੇ। ਇਹ ਕਿੱਥੋਂ ਆ ਗਈ ਗੱਲ? ਇਹ ਕਿਹਨੇ ਲਿਆਂਦੀ ਹੈ? ਕੌਣ ਲੈ ਕੇ ਆਇਆ? ਤੇ ਜੇ ਲਿਆਣੇ ਵਾਲਾ ਲੈ ਆਇਆ, ਲਿਆਣੇ ਵਾਲਾ ਤਾਂ ਵੋਟ ਦੀ ਰਾਜਨੀਤੀ ਵਾਸਤੇ ਕੋਈ ਹੋ ਗਿਆ, ਏ ਬੀ ਸੀ ਡੀ ਕੋਈ ਲਿਆ, ਇਹਨੂੰ ਰੋਕਣਾ ਕਿਹਨੇ ਹੈ? ਤੇ ਰੋਕਣਾ ਡਿਊਟੀ ਹੈ ਬੁੱਧੀਜੀਵੀਆਂ ਦੀ। ਤੇ ਬੁੱਧੀਜੀਵੀਆਂ ਬਾਰੇ ਵੀ ਇੱਕ ਗੱਲ ਕਹਿਣਾ ਚਾਹੁੰਦਾ ਹੈ ਕਿ ਬੁੱਧੀਜੀਵੀਆਂ ਨੇ ਬੜਾ ਨੁਕਸਾਨ ਕੀਤਾ ਇਸ ਸੂਬੇ ਦਾ, ਸਾਡੇ ਦਾ ਬਹੁਤ ਨੁਕਸਾਨ ਕੀਤਾ। ਕੀ ਕੀਤਾ ਤੁਸੀਂ ਪੁੱਛੋਗੇ? ਹਰ ਪੰਜੀ ਸਾਲੀ ਸਰਕਾਰਾਂ ਬਦਲਦੀਆਂ ਰਹੀਆਂ, ਤਾਂ ਇੱਕ ਐਕਸੈਪਸ਼ਨ ਸੀਗੀ ਕਿ ਸਰਦਾਰ ਸੁਖਬੀਰ ਸਿੰਘ ਦੂਜੀ ਵਾਰੀ ਬਣ ਗਏ। ਕਦੇ ਅਕਾਲੀ ਆ ਗਏ, ਕਦੇ ਕਾਂਗਰਸੀ ਆ ਗਏ। ਵੀਹ ਪੱਚੀ ਸੀਟਾਂ ਦੇ ਫਰਕ ਨਾਲ ਜਿੱਤ ਹਾਰ ਹੁੰਦੀ ਸੀ ਔਰ ਹਰ ਅਸੈਂਬਲੀ 'ਚ ਪੱਚੀ ਤੀਹ ਸੀਟਾਂ ਹੁੰਦੀਆਂ ਸੀ ਜਿਨ੍ਹਾਂ ਦੀ ਜਿੱਤ ਹਾਰ ਪੰਜ ਹਜ਼ਾਰ ਤੋਂ ਥੱਲੇ ਹੁੰਦੀ ਸੀ। ਔਰ ਹਰ ਅਸੈਂਬਲੀ 'ਚ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਵਕੀਲ, ਡਾਕਟਰ, ਵਪਾਰੀ, ਉਹ ਹੈ ਬਿਊਰੋਕਰੈਟ ਜਿਹੜਾ ਵੋਟ ਹੀ ਨਹੀਂ ਪਾਉਂਦਾ। ਜਿੱਦਣ ਵੋਟ ਪੈਂਦੀ ਉਦਣ ਜਾਣਾ ਨਹੀਂ। ਪੰਜ ਸਾਲ ਫਿਰ ਕਚੀਚੀਆਂ ਲਈ ਜਾਣੀਆਂ, ਮੇਰਾ ਐਮਐਲਏ ਬੜਾ ਬਦਮਾਸ਼ ਹੈ, ਮੇਰਾ ਐਮਪੀ ਬੜਾ ਬਦਮਾਸ਼ ਹੈ, ਮੇਰਾ ਐਮਸੀ ਬੜਾ ਬਦਮਾਸ਼ ਹੈ। ਬਈ ਕੁਆਲਿਟੀ ਆਫ ਡੈਮੋਕ੍ਰੇਸੀ ਕਿੱਦਾਂ ਸੁਧਰ ਸਕਦੀ ਹੈ? ਉਹ ਕਹਿੰਦੇ people get government they deserve. ਅੱਜ ਜਿਹੜਾ ਪੰਜਾਬ ਦਾ ਸੱਤਿਆਨਾਸ਼ ਹੋ ਰਿਹਾ, ਇਹ ਬਾਕੀਆਂ ਨੇ ਤਾਂ ਕੀਤਾ ਹੀ ਕੀਤਾ, ਲੋਕ ਵੀ ਇਸ ਜ਼ਿੰਮੇਵਾਰੀ ਤੋਂ ਬਚ ਨਹੀਂ ਸਕਦੇ, ਲੋਕ ਵੀ ਜ਼ਿੰਮੇਵਾਰ ਹੈ। ਜਦ ਜਦ ਤੱਕ ਤੁਸੀਂ ਨਹੀਂ ਆਪਣੀ ਜ਼ਿੰਮੇਵਾਰੀ ਕਰਦੇ, ਤੁਸੀਂ ਇੱਕ ਦਿਨ ਵੋਟ ਪਾਣ ਵੀ ਨਹੀਂ ਜਾ ਸਕਦੇ। ਜੇ ਤੁਸੀਂ ਵੋਟ ਪਾਣ ਲੱਗ ਜਾਓ ਤਾਂ ਜਿਹੜੀ ਡੈਮੋਕ੍ਰੇਸੀ ਦੀ ਜਿਹੜੀ ਕੁਆਲਿਟੀ ਹੈ ਉਹ ਸੁਧਰ ਸਕਦੀ ਹੈ। ਮੇਰਾ ਇੱਕ ਬੜਾ ਅੱਛਾ ਦੋਸਤ ਹੈ ਰੋਪੜ, ਇਹਨਾਂ ਨਾਲ ਵੀ ਰਿਹਾ, ਬੈਂਸ ਸਾਹਿਬ ਉਹਨਾਂ ਨਾਲ ਵੀ, ਬਾਦਲ ਸਾਹਿਬ ਨਾਲ ਬੜਾ ਪਿਆਰ ਤਾਂ ਮੇਰਾ ਬੜਾ ਮਿੱਤਰ ਹੈ। ਇੱਕ ਦਿਨ ਸ਼ਾਮ ਨੂੰ ਆ ਗਿਆ ਮੇਰੇ ਕੋਲ, ਨੁਕਤਾ ਚੀਨੀ ਲੱਗਿਆ ਕਰਨ। ਮੈਂ ਕਿਹਾ ਯਾਰ ਤੁਸੀਂ ਤਾਂ ਵੋਟ ਹੀ ਨਹੀਂ ਪਾਉਂਦੇ, ਤੁਹਾਨੂੰ ਕਿਆ ਹੱਕ ਹੈ? ਉਹ ਅੱਗਿਓਂ ਕਹਿੰਦਾ ਕਹਿੰਦਾ ਪਾਈਏ ਕਿਹਨੂੰ, ਸਾਰੇ ਹੀ ਬਦਮਾਸ਼ ਹੈ। ਮੈਂ ਕਿਹਾ ਫਿਰ ਗੱਲ ਸੁਣੋ, ਇੱਕ ਚੋਰ ਹੈ, ਇੱਕ ਜੇਬ ਕਤਰਾ ਹੈ, ਇੱਕ ਆਮ ਕਹਾਵਤ ਹੈ ਲੈਸਰ ਈਵਲ ਨੂੰ ਚੁਣ ਲਓ, ਕੁਛ ਤਾਂ ਇੰਪਰੂਵਮੈਂਟ ਹੋਵੇ, ਪਰ ਵੋਟ ਤਾਂ ਪਾਣੀ ਚਾਹੀਦੀ ਹੈ। ਇਹ ਗੱਲ ਕਹਿ ਕੇ ਕਿ ਸਿਸਟਮ ਠੀਕ ਨਹੀਂ ਹੈ, ਸਿਸਟਮ ਦੀ ਨਿੰਦਿਆ ਕਰਕੇ ਆਪਾਂ ਘਰਾਂ 'ਚ ਬੈਠ ਜਾਈਏ ਤੇ ਉਹ ਕਿੱਦਾਂ ਹੋਣਾ ਚਾਹੀਦਾ? ਇਸ ਗੱਲ ਵਾਸਤੇ ਵੀ ਵਿਨਾਇਕ ਸਾਹਿਬ ਆਵਾਜ਼ ਉਠਾਈ ਜਾਵੇ ਕਿ ਜਿਹੜਾ ਪੰਜਾਬ ਦਾ ਇੰਟੈਲੈਕਚੁਅਲ ਹੈ, ਜਿੱਦਣ ਉਹ ਵੋਟ ਪਾਉਣ ਲੱਗ ਗਿਆ, ਜਿਸ ਦਿਨ ਉਹ ਐਕਟਿਵਲੀ ਪਾਰਟਿਸਿਪੇਟ ਕਰਨ ਲੱਗ ਗਿਆ, ਡੈਮੋਕ੍ਰੇਸੀ ਦੀ ਜਿਹੜੀ ਪੰਜਾਬ ਦੀ ਜਿਹੜੀ ਕੁਆਲਿਟੀ ਹੈ ਉਹ ਪੋਲੀਟੀਸ਼ੀਅਨ ਦੀ ਸੁਧਰ ਜਾਏਗੀ। ਜੇ ਪੋਲੀਟੀਸ਼ੀਅਨ ਦੀ ਕੁਆਲਿਟੀ ਸੁਧਰੇਗੀ ਤਾਂ ਸੂਬਾ ਸੁਧਰੇਗਾ। ਇਸ ਗੱਲ ਪਰ ਵੀ ਵਿਚਾਰ ਕਰਨ ਵਾਲੀ ਗੱਲ ਹੈ ਔਰ ਇਹ ਲੋਕਾਂ 'ਚ ਗੱਲ ਲੈ ਕੇ ਜਾਣ ਵਾਲੀ ਗੱਲ ਹੈ ਕਿ ਆਓ ਪਹਿਲਾਂ ਵੋਟ ਤਾਂ ਪਾਓ।
ਹੁਣ ਇੱਕ ਸੈਕਸ਼ਨ, ਇੱਕ ਵਰਗ ਕਹਿੰਦਾ ਸਾਨੂੰ ਕਿਆ ਫਰਕ ਹੈ ਜੀ, ਕੋਈ ਬਣ ਜੇ ਫਰਕ ਨਹੀਂ ਪੈਂਦਾ। ਸਕੂਲ ਐਜੂਕੇਸ਼ਨ ਠੀਕ ਨਾ ਹੋਵੇ, ਲਾਅ ਐਂਡ ਆਰਡਰ ਠੀਕ ਨਾ ਹੋਵੇ, ਸੜਕਾਂ ਠੀਕ ਨਾ ਹੋਣ, ਗਲੀਆਂ ਠੀਕ ਨਾ ਹੋਣ, ਆਮ ਡਿਵੈਲਪਮੈਂਟ ਠੀਕ ਨਾ ਹੋਵੇ ਤਾਂ ਫਰਕ ਪੈਂਦਾ। ਫਰਕ ਕਾਮਨ ਮੈਨ ਨੂੰ ਵੀ ਪੈਂਦਾ, ਫਰਕ ਬਿਊਰੋਕਰੈਟ ਨੂੰ ਵੀ ਪੈਂਦਾ, ਫਰਕ ਜਿਹੜਾ ਪੋਲੀਟੀਸ਼ੀਅਨ ਹੈ ਉਹਨੂੰ ਵੀ ਪੈਂਦਾ, ਸਮੁੱਚੇ ਤੌਰ ਤੇ ਪੈਂਦਾ। ਸੋ ਗੱਲਾਂ ਬੜੀਆਂ ਕਰਨ ਵਾਲੀਆਂ, ਬਹੁਤ ਕੁਝ ਕਿਹਾ ਜਾ ਸਕਦਾ। ਮੈਂ ਤੁਹਾਨੂੰ ਵਧਾਈ ਦਿੰਦਾ, ਤੁਸੀਂ ਬੜਾ ਹੀ ਅੱਛਾ ਜਿਹੜਾ ਉਦਮ ਕੀਤਾ, ਅਸੀਂ ਤੁਹਾਡੇ ਨਾਲ ਹੈ। ਚੱਲੋ ਲੋਕਾਂ ਨੂੰ ਜਗਾਈਏ, ਜਿੰਨਾ ਕੁ ਅਸੀਂ ਕਰ ਸਕਦੇ ਅਸੀਂ ਕਰੀਏ, ਬਾਕੀ ਕਰਨਾ ਗੁਰੂ ਮਹਾਰਾਜ ਨੇ ਹੈ। ਗੁਰੂ ਮਹਾਰਾਜ ਜ਼ਰੂਰ ਸੋਚਣਗੇ। ਬੜਾ ਉਹ ਪੋਜ਼ੀਟਿਵ ਨੋਟ ਤੇ ਕਹਿ ਕੇ ਗਏ ਆ ਬੈਂਸ ਸਾਹਿਬ ਵੀ ਇਹ ਠੀਕ ਹੀ ਰਹਿਣਾ, ਕੋਈ ਇਹੀ ਜਿਹੀ ਗੱਲ ਨਹੀਂ ਹੈਗੀ, ਇਹ ਠੀਕ ਹੈ, ਠੀਕ ਰਹਿਣਾ, ਪਰ ਜਿੰਨਾ ਕੁ ਯੋਗਦਾਨ ਅਸੀਂ ਪਾ ਸਕਦੇ ਹੈ ਸਾਨੂੰ ਜ਼ਰੂਰ ਪਾਉਣਾ ਚਾਹੀਦਾ, ਨਹੀਂ ਤਾਂ ਆਉਣ ਵਾਲੀਆਂ ਨਸਲਾਂ ਕੋਸਣਗੀਆਂ ਵੀ ਕੋਈ ਮਾਈ ਦਾ ਲਾਲ ਥਾਏ ਨਹੀਂ, ਮਾਵਾਂ ਨੇ ਪੁੱਤ ਜੰਮਣੇ ਬੰਦ ਕਰਤੇ ਤੇ ਕਿ ਜਿਹਨੂੰ ਪੰਜਾਬ ਦਾ ਦਰਦ ਹੋਵੇ, ਜਿਹਨੂੰ ਪੰਜਾਬ ਦੀ ਮਿੱਟੀ ਨਾਲ ਮੁਹੱਬਤ ਹੋਵੇ। ਜਦੋਂ ਪੰਜਾਬ 'ਚ ਅੱਗ ਲੱਗੀ ਸੀ ਉਦੋਂ ਕੌਣ ਕੌਣ ਬੁਝਾਉਣ ਆਇਆ ਸੀ, ਆਓ ਉਹਨਾਂ ਵਿੱਚ ਸ਼ਾਮਲ ਹੋਈਏ ਉਸ ਕਾਫਲੇ ਦੇ ਵਿੱਚ ਤੇ ਤੁਸੀਂ ਅੱਗੇ ਵਧੋ। We will support you. ਬਹੁਤ ਬਹੁਤ ਮਿਹਰਬਾਨੀ। Thank you so much.